ਮੇਰਾ ਨਾਂ ਜੀ ਗੋਬਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ।
ਇਧਰ ਫੇਸ।
ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ। ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ। ਉਹਦੇ ਵਿੱਚ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀਗੇ ਉਹਦੇ ਵਿੱਚ, ਦੋ ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਯਾਰ ਕਿ ਦੋ ਬੰਦੇ ਵਿੱਚ ਜੀ,
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਤੇ ਸਭ ਕੁਝ ਆਪਣੀ ਅੱਖੀਂ ਵੇਖਿਆ, ਸਭ ਕੁਝ ਆਪਣੀ ਅੱਖੀਂ ਵੇਖਿਆ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ ਆਪਣਾ ਗੱਡੀ ਗਈ।
ਹੁਣ ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ।
ਅੱਛਾ, ਧੰਨਵਾਦ।
ਟਾਇਰ ਗੜਮ ਕਰਕੇ ਟਾਇਰ ਫਟਿਆ ਵਾ ਤੇ ਹਾਦਸਾ ਉਹਦੇ ਕਰਕੇ ਹੋਇਆ ਵਾ ਜੀ।
ਉਹਦੇ ਕਰਕੇ ਹਾਦਸਾ ਹੋ ਗਿਆ।
ਇਹਦੇ ਇੱਕ ਬਿਆਸ ਸਾਈਡ ਤੋਂ ਤੇਲ ਦਾ ਭਰਿਆ ਟੈਂਕਰ ਆ ਰਿਹਾ ਸੀ, ਉਹਦਾ ਟਾਇਰ ਫਟਣਾ ਬਿਲਕੁਲ ਜਦੋਂ ਪੁਲ ਦੇ ਉੱਪਰ ਆਇਆ, ਟਾਇਰ ਫਟਣ ਨਾਲ ਸੱਜੇ ਬੰਨੇ ਰੋਂਗ ਸਾਈਡ ਜਾ ਗਿਰਿਆ ਤੇ ਸਾਹਮਣੇ ਤੋਂ ਕਾਰ ਆ ਰਹੀ ਸੀ ਤੇ ਆਪਸ ਵਿੱਚ ਭਿਆਨਕ ਟੱਕਰ ਹੋਈ ਹੈ ਤੇ ਉਸੇ ਵੇਲੇ ਹੀ ਟੱਕਰ ਹੁੰਦਿਆਂ ਹੀ ਇਹ ਅੱਗ ਲੱਗ ਗਈ ਆ ਕਾਰ ਨੂੰ ਤੇ ਟਰੱਕ ਦੇ ਇੰਜਣ ਨੂੰ, ਤੇ ਫਾਇਰ ਬ੍ਰਿਗੇਡ ਮੰਗਾ ਕੇ ਬੁਝਵਾ ਲਈ ਗਈ ਆ। ਅੱਗ ਤੇ ਪੂਰਾ ਕਾਬੂ ਪਾਇਆ ਗਿਆ ਤੇ ਕਾਰ ਜਿਹੜੀ ਉਹ ਟਰੱਕ ਦੀ ਪੁਲ ਦੀ ਇੱਕ ਸਾਈਡ ਤੇ ਲਮਕ ਰਹੀ ਆ ਤੇ ਪਬਲਿਕ ਦੀ, ਆਰਮੀ ਦੀ ਤੇ ਖੁਦ ਸਾਰਿਆਂ ਦੀ ਹੈਲਪ ਦੇ ਨਾਲ ਉਹ ਜਿਹੜੀ ਕਾਰ ਆ ਉਹਨੂੰ ਸਾਈਡ ਤੇ ਕਰਕੇ ਉਹ ਦੇਖ ਰਹੇ ਆਪਾਂ ਜੀ।
ਇਹ 'ਚ ਕਿੰਨੀਆਂ ਮੌਤਾਂ ਹੋਈਆਂ ਜੀ?
ਕਾਰ ਸਵਾਰ ਦੋ ਨਹੀਂ, ਦੋ ਵਿੱਚ ਬੋਡੀਆਂ ਦਿਖ ਰਹੀਆਂ, ਵਿੱਚ ਜਲੀਆਂ ਹੋਈਆਂ ਤੇ ਹੁਣ ਉਹ ਅੱਗ ਬੁਝ ਗਈ, ਹੁਣ ਉਹਨਾਂ ਨੂੰ ਦੇਖਦੇ ਹਾਂ ਕਿਹੜੇ ਨੇ, ਵੈਰੀਫਾਈ ਕਰਦੇ ਹਾਂ।
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ ਵੀ ਸੀ।
ਵਿੱਚ। ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ। ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।